Welcome back to our new vlog. ਹਾਂਜੀ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ ਦਾ? ਅੱਜ ਆਪਾਂ ਵਿਖਾਵਾਂਗੇ ਸਬਜ਼ੀਆਂ, ਵੇਖ ਲਓ। ਹੁਣ ਆਪਾਂ ਪਾਣੀ ਵੀ ਲਾਉਣ ਲੱਗੇ ਆ। ਆਹ ਘਿਓ ਤੋਰੀਆਂ, ਟਮਾਟਰ, ਭਿੰਡੀਆਂ ਪਾਣੀ ਲਾਉਣ ਲੱਗੇ ਆ, ਸੁੱਕੀਆਂ ਪਈਆਂ ਆ। ਸਾਰਿਆਂ ਨੂੰ ਲਾ ਦੇਣਾ ਹੁਣ ਪਾਣੀ। ਆਹ ਖੀਰੇ ਦੇ ਤਰ੍ਹਾਂ। ਹਾਂਜੀ, ਪੈਪ ਚੱਲ ਪਈ, ਪਾਣੀ ਲਾਉਣੇ ਹੁਣ ਆਪਾਂ। ਆ ਵੀ ਖੀਰੇ ਤਰ੍ਹਾਂ ਆ ਜੀ। ਆ ਖਰਬੂਜੇ ਆ ਵੀ ਖੀਰੇ ਤਰ੍ਹਾਂ ਆ, ਟਿੰਡੇ। ਵਿੱਚੋਂ ਇੱਕ ਦੋ ਵੱਲਾਂ ਸੁੱਕ ਗਈਆਂ। ਪਾਣੀ ਤੇ ਰੋਜ਼ ਹੀ ਲਾਈਦਾ, ਪਰ ਫਿਰ ਵੀ ਆ ਜਿਹੜੀਆਂ ਦੂਜੀਆਂ ਆ ਭਿੰਡੀਆਂ ਨੂੰ ਤੇ ਉਂਝ ਪਾਉਣਾ ਆ ਤੇ ਇਹਨਾਂ ਨੂੰ ਬਾਲਟੀਆਂ ਨਾਲ ਪਾਉਣਾ, ਖੀਰਿਆਂ ਨੂੰ ਤੇ ਤਰਾਂ ਨੂੰ ਤੇ ਟਮਾਟਰਾਂ ਨੂੰ। ਹੁਣ ਆਪਾਂ ਬਾਲਟੀ ਨਾਲ ਪਾਉਣੇ ਪਾਣੀ। ਹਾਂਜੀ, ਪਾਣੀ ਲੱਗ ਗਿਆ, ਆਪਾਂ ਬਾਲਟੀ ਨਾਲ ਵੀ ਸਾਰਾ ਪਾਤਾ। ਹੁਣ ਆਪਾਂ ਵਲੌਗ ਖਤਮ ਕਰਦੇ। ਵਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹੁਣ ਆਪਾਂ ਮਿਲਦੇ ਅਗਲੇ ਵਲੌਗ 'ਚ। ਬਾਏ।